So we are here today at Government Elementary Smart School, Kotli Korotana, which falls under Chogawan 2 block and it comes under the remote rural border belt. This school has the strength of 28 students and all primary classes, kindergarten classes. And it was one of the worst affected schools in the area. And there are several structural damages that have been incurred to the school. The teachers here, the two teachers who are posted here, deputed here, have been carrying out cleaning operations for past a week or so. And it's been 2 days that now students have come back to school. And we spoke with the head teacher here, who told us that initially, because of the condition of the school, because there was so much muck and so much water still here inside the premises, they had to conduct the classes at the local gurdwara that had offered them help. Now, today the students have come back to the school campus here, and currently they are trying to arrange the midday meal and normal functioning of the school to go to function normally. And as you can see that there are a few students also today who've come to attend classes. Though in the coming days the teachers are hopeful that the school will function to its full capacity. ਅੱਛਾ, ਤੁਸੀਂ ਬੇਟਾ ਆਪਣਾ ਨਾਮ ਦੱਸੋ ਪਹਿਲੇ।
Gurpreet Singh.
ਗੁਰਪ੍ਰੀਤ?
ਹਾਂਜੀ।
ਤੇ ਤੁਸੀਂ ਮੈਨੂੰ ਦੱਸ ਰਹੇ ਸੀ ਹੁਣੇ, ਤੇ ਤੁਹਾਡਾ ਘਰ ਕਿੱਥੇ ਹੈਗਾ ਤੇ ਪਿੰਡ?
ਮੈਂ ਜੀ ਬੇਦੀਸ਼ਨਾ।
ਨਾਮ ਕੀ ਹੈ?
Gurpreet Singh.
ਨਹੀਂ ਨਹੀਂ, ਪਿੰਡ ਦਾ।
ਪਿੰਡ ਦਾ ਬੇਦੀਸ਼ਨਾ।
ਬੇਦੀਸ਼ਨਾ। ਤੇ ਦੱਸ ਰਹੇ ਸੀ ਨਾ ਕਿ ਤੁਹਾਡਾ ਘਰ ਵੀ ਡੈਮੇਜ ਹੈ, ਕੀ ਮਤਲਬ ਨੁਕਸਾਨ ਕੀ ਕੀ ਹੋਇਆ ਘਰ ਦਾ?
ਹਾਂਜੀ। ਨੁਕਸਾਨ ਮੈਮ ਜੀ ਕੰਧਾਂ ਪਾੜ ਗਈਆਂ, ਫਰਸ਼ ਬਹਿ ਗਿਆ, ਜੋ ਰਾਸ਼ਨ ਥਾ ਉਹ ਵੀ ਰੁੜ ਗਿਆ।
ਤੇ ਤੁਹਾਡਾ ਖੇਤ ਵੀ ਜਿਵੇਂ ਤੁਸੀਂ ਕਹਿ ਰਹੇ ਹੋ।
ਮੈਮ ਜੀ ਖੇਤ ਨਹੀਂ ਹੈਗਾ ਆਪਣਾ।
ਅੱਛਾ, ਕੀ ਮਤਲਬ ਕਣਕ ਬੀਜੀ ਸੀ?
ਨਹੀਂ, ਕਣਕ ਉਹ ਮੈਮ ਜੀ ਜੋ ਡਰੰਮ 'ਚ ਸੀ ਨਾ, ਉਹ ਰੁੜ ਗਈ।
ਅੱਛਾ, ਉਹ ਖਾਣ ਪੀਣ ਵਾਲੀ।
ਹਾਂਜੀ। ਹਾਂਜੀ।
ਤੇ ਤੁਹਾਡੇ ਫਾਦਰ ਨਹੀਂ ਹੈਗੇ?
ਫਾਦਰ ਨਹੀਂ ਹੈਗੇ, ਉਹਨਾਂ ਦੀ ਡੈਥ ਹੋ ਗਈ।
ਤੇ ਅੱਛਾ, ਤੇ ਭਰਾ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਤੋਂ 1 ਸਾਲ ਵੱਡਾ ਹੈ?
ਹਾਂਜੀ।
ਤੇ ਹੁਣ ਉਹ ਪੜ੍ਹਾਈ ਛੱਡ ਚੁੱਕਿਆ ਹੈ?
ਹਾਂਜੀ, ਉਹ ਦਿਹਾੜੀ ਕਰਦਾ।
ਦਿਹਾੜੀ ਕਰਦਾ ਹੈ? ਕਿੱਥੇ ਜਾਂਦਾ ਹਲੇ?
ਹਾਂਜੀ। ਮੈਮ ਜੀ ਉਹ ਗੁੱਥੀ ਭਰਨ 'ਤੇ।
ਅੱਛਾ।
ਜੋ ਬੰਨ ਬੁਝ ਬੰਨ।
ਹਾਂ, ਬੰਨ। ਤੇ ਉਹਨੂੰ ਕੀ ਮਿਲਦਾ ਉੱਥੇ ਕੁਛ ਉਹ ਫਿਰ ਹਲੇ?
ਹਾਂਜੀ, ਦਿਹਾੜੀ ਮਿਲਦੀ।
ਕਿੰਨੇ ਕੁ ਪੈਸੇ ਮਿਲਦੇ ਉਹਨੂੰ?
500 ਰੁਪਈਆ ਇੱਕ ਦਿਨ ਦਾ।
ਇੱਕ ਦਿਨ ਦਾ ਮਿਲਦਾ ਹੈ?
ਹਾਂਜੀ।
ਤੇ ਬੇਟਾ ਤੁਹਾਡੀ ਭੈਣਾਂ ਵੀ ਨੇ? ਭੈਣ ਵੱਡੀ?
ਭੈਣ ਇੱਕ ਵੱਡੀ ਹੈ, ਬਾਕੀ ਚਾਰੇ ਉਹ ਵਿਆਹੀਆਂ।
ਬੱਚੇ ਆ ਸਾਡੇ ਕੋਲ 240 ਨੇ ਤੇ ਗਿਣਤੀ ਜਿਹੜੀ ਆ ਰੋਜ਼ ਵੱਧ ਰਹੀ ਹੈ।
ਹੂੰ ਹੂੰ
23 ਤਰੀਕ ਤੋਂ ਜਿਹੜਾ ਸੀ ਸਕੂਲ ਬਿਲਕੁਲ ਖੁੱਲ੍ਹ ਗਿਆ ਵਾ ਤੇ ਅਸੀਂ ਵੀ ਪੇਰੈਂਟਸ ਦੇ ਨਾਲ ਰਾਬਤਾ ਕਾਇਮ ਕਰਕੇ ਬਾਕੀ ਜਿਹੜੇ ਨਹੀਂ ਆ ਰਹੇ ਉਹਨਾਂ ਨੂੰ ਜਿਹੜਾ ਵਾ ਪ੍ਰੇਰਿਤ ਕਰਕੇ ਉਹ ਇੱਕ ਦੋ ਦਿਨਾਂ ਤੱਕ ਉਹ ਵੀ ਜਿਹੜੇ ਸਕੂਲ ਆ ਉਹ ਪਹੁੰਚ ਜਾਣਗੇ।
ਠੀਕ ਹੈ। ਅੱਛਾ, ਤੇ ਸਰ ਜਿਹੜਾ ਹੈਂਡ ਹੋਲਡ ਇੱਕ ਐਕਸਰਸਾਈਜ਼ ਚੱਲ ਰਹੀ, ਟੀਚਰਸ ਨੂੰ ਪ੍ਰੇਰਿਤ ਕਰ ਰਹੇ ਕਿ ਹੈਂਡ ਹੋਲਡ ਕਰੋ ਬੱਚਿਆਂ ਦੀ, ਉਹ ਉਸ ਬਾਰੇ ਥੋੜਾ ਦੱਸੋ ਕੀ ਕਰ।
ਉਹ ਵੀ ਚੱਲ ਰਿਹਾ, ਸਾਰਾ ਸਾਰਾ ਚੱਲ ਰਿਹਾ ਵਾ। ਇੱਕ DO sir, deputy DO sir, secondary office ਦੇ ਜਿਹੜੇ ਇੰਚਾਰਜ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਜੋ ਵੀ ਪ੍ਰਬੰਧ ਹੈ ਅਸੀਂ ਪੂਰਾ ਮੁਕੰਮਲ ਕੀਤਾ ਹੋਇਆ ਹੈ। ਜਿਸ ਬੱਚੇ ਨੂੰ ਵੀ ਜਿਸ ਕਿਸਮ ਦੀ ਵੀ ਹੈਲਪ ਦੀ ਲੋੜ ਹੈ, ਉਹ ਅਸੀਂ ਕਰ ਰਹੇ ਆ। NGOs ਬੜੀ ਹੈਲਪ ਕਰ ਰਹੇ ਨੇ। ਸਟੇਸ਼ਨਰੀ ਜਿਹੜੀ ਆ ਉਹ ਬੱਚਿਆਂ ਨੂੰ ਵੰਡ ਦਿੱਤੀ ਗਈ ਆ। ਹੁਣ ਸੁਣਨ ਦੇ ਵਿੱਚ ਆ ਰਿਹਾ ਕਿ ਰੈੱਡ ਕਰਾਸ ਵੱਲੋਂ ਇਹਨਾਂ ਦੇ ਸਕੂਲ ਬੈਗਸ ਵੀ ਜਿਹੜੇ ਆ ਬਹੁਤ ਜਲਦੀ ਤੋਂ ਜਲਦੀ ਪਹੁੰਚ ਰਹੇ ਨੇ। ਬਾਕੀ ਜਿਹੜੀ ਬੁੱਕਸ ਦਾ ਲਾਸ ਹੋਇਆ ਵਾ, ਉਹ ਵੀ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਬੱਚੇ, ਤੇ ਜਦੋਂ ਵੀ ਸਾਡੇ ਕੋਲ ਮਤਲਬ ਅਵੇਲੇਬਿਲਟੀ ਹੋਏਗੀ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਦਿਆਂਗੇ।
ਕਾਫੀ ਮੁਸ਼ਕਲਾਂ ਹੀ ਆਈਆਂ ਇੱਥੇ। ਪਹਿਲਾਂ ਤਾਂ ਇੱਥੇ ਪਾਣੀ ਖੜ੍ਹਾ ਰਿਹਾ ਜੀ 5-6 ਫੁੱਟ ਲਗਾਤਾਰ ਕੰਟੀਨਿਊਸਲੀ 15 ਤੋਂ 20 ਦਿਨ ਤੱਕ ਪਾਣੀ ਖੜ੍ਹਾ ਰਿਹਾ। ਹੁਣ ਹੋ ਗਿਆ 3 ਕੁ ਦਿਨ ਹੋ ਗਏ ਜੀ ਪਾਣੀ ਨਿਕਲਿਆ। ਆਪਾਂ ਉਦੋਂ ਦੇ ਸਫਾਈ 'ਤੇ ਲੱਗੇ ਹਾਂ। ਬੱਚੇ ਨੂੰ ਜਦੋਂ ਬੁਲਾਇਆ ਸੀਗਾ ਮੰਡੇ ਤੋਂ, ਆਪਾਂ ਗੁਰਦੁਆਰਾ ਸਾਹਿਬ 2-3 ਦਿਨ ਰਹੇ ਹਾਂ। ਉੱਥੋਂ ਫਿਰ ਅੱਜ ਇੱਥੇ ਬੱਚਿਆਂ ਨੂੰ ਲੈ ਕੇ ਆਏ ਹਾਂ। ਉੱਥੇ ਕੋਈ ਪ੍ਰੋਗਰਾਮ ਸੀਗਾ, ਇੱਥੇ ਅੱਜ ਸਾਰੀ ਸਾਫ਼ ਸਫਾਈ ਕਰ ਲਈ ਆ। ਸਾਰਾ ਹੀ ਉਹ ਜੋ ਹੈਗਾ ਮਟੀਰੀਅਲ, ਜੋ ਬੈਂਚ ਵਗੈਰਾ, ਉਹ ਵੀ ਸਾਫ਼ ਕਰ ਲਿਆ। ਹੁਣ ਮਤਲਬ ਇੱਥੇ ਅਸੀਂ ਬਹਿ ਸਕਦੇ ਹਾਂ।
ਤੇ ਸਰ, ਟੋਟਲ ਸਟਰੈਂਥ ਕਿੰਨੀ ਹੈ ਬੱਚਿਆਂ ਦੀ ਸਕੂਲ ਦੀ ਇੱਥੇ?
ਟੋਟਲ ਸਟਰੈਂਥ ਇੱਥੇ ਕੋਈ ਨੀਅਰ ਅਬਾਊਟ ਹੈਗੇ ਨੇ 28 ਬੱਚੇ ਆ। ਹਾਂਜੀ, 29, 28।
ਤੇ ਜਿਹੜੇ ਹੁਣ ਕੋਈ ਇਹੋ ਜਿਹਾ ਪਰਮਾਨੈਂਟ ਡੈਮੇਜ ਸਕੂਲ ਨੂੰ ਹੋਇਆ, ਜਿਹਨੂੰ ਸਟਰਕਚਰਲ ਡੈਮੇਜ ਜੇ ਅਸੀਂ ਕਹੀਏ ਤੇ ਕੋਈ?
ਹਾਂਜੀ, ਇਹ ਕਿਚਨ ਜਿਹੜਾ ਆ ਉਹਦੀ ਵਾਲਸ ਥੋੜ੍ਹੀਆਂ ਬਹਿ ਗਈਆਂ ਨੇ, ਨੀਂਹ ਬਹਿ ਗਈ ਹੈ। ਇੱਕ ਕਮਰਾ ਤੇ ਪੂਰੀ ਤਰ੍ਹਾਂ ਡੈਮੇਜ ਹੈ। ਇੱਕ ਦੂਜਾ ਕਮਰਾ ਜਿਹੜਾ ਸਾਡਾ ਉਹ ਵੀ ਥੋੜ੍ਹਾ ਪਾਰਸ਼ਲੀ ਡੈਮੇਜ ਹੋਇਆ ਹੈ, ਕਾਫੀ ਡੈਮੇਜ ਹੋਇਆ।
ਅੱਛਾ।
ਹਾਂਜੀ, ਬਾਊਂਡਰੀ ਵਾਲਸ ਸਾਡੀਆਂ ਜਿਹੜੀਆਂ।